ਦੋ ਤਿੰਨ ਮੰਜ਼ਿਲਾਂ ਨੇ ਇਹ ਮਾਰਕੀਟ ਦੀਆਂ, ਉੱਪਰ ਨੂੰ ਫਲੋਰਾਂ ਲੱਗੀਆਂ ਹੋਈਆਂ। ਇਹ ਵੀ ਆਪਾਂ ਦਿਖਾਵਾਂਗੇ ਪਹਿਲਾਂ ਨੀਚੇ ਸਾਰਾ ਆਪਾਂ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਟਿਆਲੇ ਤੇ ਤੇ ਤੁਹਾਨੂੰ ਪਟਿਆਲੇ ਦਾ ਆਪਾਂ ਬਾਜ਼ਾਰ ਦਿਖਾਵਾਂਗੇ ਤੇ ਸਾਰੀ ਮਾਰਕੀਟ ਦਿਖਾਵਾਂਗੇ ਤੇ ਵੀਡੀਓ ਦੇ ਬਣੇ ਰਹੋ। ਤੇ ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਸ਼ੁਰੂਆਤ। ਆਪਾਂ ਪਹੁੰਚ ਚੁੱਕੇ ਹਾਂ ਜੀ ਪਟਿਆਲੇ ਤੇ ਪਟਿਆਲੇ ਦਾ ਤੁਹਾਨੂੰ ਅੱਜ ਬਾਜ਼ਾਰ ਦਿਖਾਵਾਂਗੇ, ਅਦਾਲਤ ਮਾਰਕੀਟ ਜਿਹਨੂੰ ਕਿ ਕਿਲਾ ਬਾਜ਼ਾਰ ਵੀ ਕਹਿ ਦਿੰਦੇ ਆ, ਤੇ ਤੁਹਾਨੂੰ ਸਾਰੇ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੱਲੀਏ ਵੀ ਇੱਧਰ ਚੱਲੀਏ,
ਚਲੋ ਬਈ, ਹਾਂ, ਇੱਧਰ ਨੂੰ ਇੱਧਰ ਨੂੰ
ਇੱਧਰ ਜਾਣਾ, ਠੀਕ ਆ ਚੱਲ। ਤੇ ਤੁਹਾਨੂੰ ਪਹਿਲਾਂ ਇੱਧਰੋਂ ਬਾਜ਼ਾਰ ਦਿਖਾਵਾਂਗੇ ਸਾਰਾ ਇਹ। ਤੇ ਆਹ ਚੌਂਕ 'ਚੋਂ ਆਪਾਂ ਤੁਰੇ ਆ ਤੇ ਸਾਹਮਣੇ ਬਿਲਕੁਲ ਆਪਣੇ ਬਾਜ਼ਾਰ ਆ ਇਹ ਪਟਿਆਲੇ ਦਾ। ਆਹ ਦੇਖੋ, ਹਾਂ, ਆਲੇ ਦੁਆਲੇ ਦੁਕਾਨਾਂ।
ਆਲੇ ਦੁਆਲੇ ਦੁਕਾਨਾਂ ਦੇਖ ਸਕਦੇ ਹੋ। ਇਹ ਬਾਜ਼ਾਰ 'ਚ ਮਤਲਬ ਮੇਨ ਬਾਜ਼ਾਰ ਆ ਇਹ ਪਟਿਆਲੇ ਦਾ।
ਅੱਛਾ
ਤੇ ਬਾਈ ਅਮਰ, ਇੱਥੇ ਕੱਪੜੇ ਵਾਲੀਆਂ ਦੁਕਾਨਾਂ, ਜੁੱਤੀ ਵਾਲੀਆਂ, ਉਹ ਵੀ ਆਪਾਂ ਦਿਖਾਵਾਂਗੇ।
ਠੀਕ ਆ, ਠੀਕ।
ਪੰਜਾਬੀ ਜੁੱਤੀ ਵਾਲੀਆਂ ਅਲੱਗ ਤੋਂ ਨੇ, ਉਹ ਉਹ ਬੀਹੀ ਅਲੱਗ ਤੋਂ ਹੀ ਹੈ।
ਅੱਛਾ, ਪੰਜਾਬੀ ਉੱਤੇ ਅਲੱਗ ਤੋਂ ਨੇ। ਬਾ ਠੀਕ ਆ,
ਉੱਥੇ ਜੁੱਤੀਆਂ, ਪੰਜਾਬੀ ਜੁੱਤੀ ਮਸ਼ਹੂਰ ਆ ਪਟਿਆਲੇ ਦੀ ਬਹੁਤ, ਉੱਥੇ ਪੰਜਾਬੀ ਜੁੱਤੀ ਵਾਲੀਆਂ ਦੁਕਾਨਾਂ
ਬਾ ਠੀਕ ਆ, ਬਾ ਠੀਕ ਆ। ਇੱਥੇ ਵੀ ਇਕੱਠ ਬਹੁਤ ਰਹਿੰਦਾ ਨਾ, ਜਿਵੇਂ ਖੰਨੇ ਇਕੱਠ ਹੁੰਦਾ ਨਾ।
ਬਹੁਤ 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 ਘੱਟ।
ਚੱਕੋ ਬਈ, ਚੱਕੋ ਭਾਈ। ਇਹ ਆ ਜੀ ਪਟਿਆਲੇ ਦਾ ਬਾਜ਼ਾਰ, ਇਹ ਕਿਲਾ ਮਾਰਕੀਟ ਵੀ ਕਹਿੰਦੇ ਆ ਨਾ।
ਹਾਂ, ਕਿਲਾ ਸਾਹਮਣੇ ਕਿਲਾ ਆ ਜਾਂਦਾ ਗਾਹਾਂ ਅੱਗੇ ਜਾ ਕੇ ਪਟਿਆਲੇ ਦਾ।
ਠੀਕ ਆ, ਲਓ ਬਈ, ਕਾਫੀ ਵੱਡਾ ਬਾਜ਼ਾਰ ਹੋਊ ਇਹ ਵੀ ਹੈ ਨਾ।
ਹਾਂ ਹਾਂ, ਬਹੁਤ ਵੱਡਾ।
ਅੱਛਾ, ਆ ਗਿਆ ਪੰਜਾਬੀ ਜੁੱਤੀ ਸਟੋਰ ਇੱਕ ਨਾ।
ਹਾਂ, ਪੰਜਾਬੀ ਜੁੱਤੀ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਨੇ ਉਰੇ।
ਅੱਛਾ,
ਆ ਇੱਧਰ ਜਿਵੇਂ ਦੇਖ ਚੁੰਨੀਆਂ ਦਿਖਾਉਂਦੇ ਆ ਰੰਗ ਵਾਲੀਆਂ।
ਹਾਂ ਸਹੀ ਗੱਲ ਆ। ਆ ਚੱਕੋ ਵੀ, ਉਹ ਦੇਖੋ ਚੁੰਨੀਆਂ, ਫੁਲਕਾਰੀਆਂ, ਬਹੁਤ ਦੂਰ ਤੱਕ ਚਲਾ ਜਾਊ ਲੰਬਾ ਨਾ।
ਬਹੁਤ ਬਹੁਤ।
ਠੀਕ ਆ, ਆ ਗਿਆ ਜੁੱਤੀ ਦਾ ਸਟੋਰ ਇੱਕ ਨਾ। ਇੱਧਰ ਵੀ ਦੇਖੋ ਜੀ, ਆਹ ਗਰਮੀ ਹੋ ਗਈ ਹੈ ਨਾ।
ਹਾਂ, ਜਿਵੇਂ ਜਿਵੇਂ ਅੱਗੇ ਅੱਗੇ ਜਾਈ ਜਾਵਾਂਗੇ ਇੱਥੇ ਵਧੀਆ ਜਾਣਾ ਇਕੱਠ।
ਹੂੰ ਅੱਛਾ, ਇਕੱਠ ਦੇਖੋ ਜੀ, ਦੇਖੋ ਇੱਧਰ। ਲਓ ਵੀ, ਚੱਕੋ ਚੱਕੋ, ਆਇਆ।
ਇੱਧਰ ਦੇਖੋ ਵੀ ਇਕੱਠ ਕਾਫੀ ਆ ਨਾ।
ਹਾਂ ਹਾਂ
ਲਓ ਵੀ ਆਹ ਆ ਗਈ ਕੱਪੜਿਆਂ ਦੀ ਇੱਧਰ ਚੱਕੋ। ਆਹ ਫੇਰ ਆ ਗਈ ਜੁੱਤੀਆਂ ਦੀ ਨਾ, ਆਹ ਜੁੱਤੀਆਂ ਦੀ ਆ ਗਈ ਇੱਧਰ।
ਹਾਂ,
ਤੇ ਆਪਾਂ ਜਾ ਰਹੇ ਹਾਂ ਅੱਗੇ।
ਪੰਜਾਬੀ ਜੁੱਤੀਆਂ ਦੀ ਤਾਂ ਬਹੁਤ ਵੈਰਾਈਟੀ ਮਿਲਦੀ ਆ ਯਾਰ ਉਰੇ ਬਾਈ ਅੰਮ੍ਰਿਤ।
ਪੰਜਾਬੀ ਜੁੱਤੀ ਤਾਂ ਵੱਧ, ਹਾਂ ਸਹੀ ਗੱਲ ਆਹ ਸੌਲ, ਸਹੀ ਗੱਲ ਆ।
ਆਹ ਬਾਈ ਦੇਖ ਸ਼ਾਲ ਚੁੰਨੀਆਂ ਕਿਵੇਂ।
ਚੱਕੋ ਵੀ ਦੇਖੋ ਸੌਲ ਸੂਲ। ਆਹ ਸੂਟ ਨੇ, ਸੂਟ ਬਣੇ ਬਣਾਏ ਨਾ ਤੇ ਦੂਏ, ਹਾਂ ਬਣੇ।
ਹੂੰ,
ਆਹ ਆ ਗਈਆਂ ਇੱਧਰ, ਇੱਧਰ ਦੇਖੋ ਵੀ ਚੱਕੋ। ਆਹ ਆ ਗਏ ਕੱਪੜੇ ਦੇ ਬਹੁਤ ਨੇ।
ਥੋੜਾ ਜਿਹਾ ਯਾਰ ਮੇਨ ਹੈ ਤਾਂ
ਹੂੰ ਆਹ ਦੇਖੋ ਇੱਧਰ,
ਤੇ ਬਾਹਰ ਆ ਜਵਾਕਾਂ ਜੁੱਕਾਂ ਵਾਲਾ ਸਮਾਨ ਵੀ ਲਾਇਆ ਹੋਇਆ ਇਹਨਾਂ ਤੇ।
ਹਾਂ ਦੇਖ ਲੈ, ਸਹੀ ਗੱਲ ਆ। ਆ ਬਾਕੀ ਸੁਰਖੀ ਬਿੰਦੀ ਆ ਗਈ ਹੈ ਨਾ, ਸੁਰਖੀ ਬਿੰਦੀ, ਸਹੀ ਗੱਲ ਆ।
ਹਾਂ, ਸਾਰਾ ਸਮਾਨ
ਯਾਰ ਇੱਧਰ ਵੀ ਲਾਈਆਂ ਹੋਈਆਂ ਨੇ। ਆਹ ਕੱਪੜੇ ਦੀ ਆ ਗਈ ਸਾਰੀ। ਆਹ ਪਿਆ ਕੱਪੜਾ ਇੱਧਰ ਵਾਧੂ ਪਿਆ, ਲੈ ਚੱਕੋ ਦੇਖੋ ਬਈ।
ਆ ਵੀ। ਹਾਂ, ਇੱਥੋਂ ਬਾਈ ਗਾਹਾਂ ਤੋਂ ਨਾ ਕਿਲੇ ਦੀ ਕੰਧ ਸ਼ੁਰੂ ਹੋ ਜਾਂਦੀ ਆ, ਤੇ ਹਾਂ ਇਹ ਤੋਂ ਅੱਗੇ ਜਾ ਕੇ ਬਸ, ਤੇ ਤਾਂ ਹੀ ਇਹਨੂੰ ਕਿਲਾ ਮਾਰਕੀਟ ਵੀ ਕਹਿ ਦਿੰਦੇ ਨੇ, ਅਦਾਲਤ ਬਾਜ਼ਾਰ ਵੀ ਕਹਿ ਦਿੰਦੇ ਨੇ।
ਅੱਛਾ ਠੀਕ ਆ, ਆ ਸਾਹਮਣੇ ਹੋ, ਠੀਕ ਆ, ਠੀਕ ਠੀਕ ਆ। ਆਹ ਦੇਖੋ ਕੱਪੜੇ ਦੀ ਇੱਧਰ। ਹੁਣ ਆਪਾਂ ਇੱਥੋਂ ਇੱਧਰ ਨੂੰ ਜਾਣਾ, ਠੀਕ ਆ।
ਹਾਂ ਹਾਂ, ਉੱਧਰ ਨੂੰ।
ਹੁਣ ਆਪਾਂ ਇੱਥੋਂ ਇੱਧਰ ਨੂੰ ਜਾਣਾ। ਆਹ ਆ ਗਈ ਕੱਪੜੇ ਦੀ, ਕੱਪੜਾ ਬਹੁਤ ਆ ਭਾਈ, ਜੇ ਕਿਸੇ ਨੇ ਕੱਪੜਾ ਲੈਣਾ ਪਟਿਆਲੇ ਤਾਂ ਜ਼ਰੂਰ ਆਇਓ ਬਈ।
ਹਾਂ ਯਾਰ, ਕੱਪੜੇ ਦਾ, ਪਟਿਆਲੇ ਦਾ ਕੱਪੜਾ ਦੁਨੀਆ 'ਚ ਮਸ਼ਹੂਰ ਆ।
ਲਾ ਚੱਕੋ, ਸਹੀ ਗੱਲ ਆ। ਦੇਖੋ ਲੈ ਕੱਪੜੇ ਦੀ ਕੱਪੜੇ, ਚੁੰਨੀਆਂ ਇੱਧਰ ਚੱਕੋ, ਇੱਧਰ ਫੇਰ ਜੁੱਤੀਆਂ ਦੀ। ਆਹ ਆ ਗਈ ਕੱਪੜੇ ਦੀ ਇੱਧਰ, ਠੀਕ ਆ। ਆਹ ਆ ਗਈ ਇੱਧਰ ਕੱਪੜੇ ਦੀ, ਆਹ ਆ ਗਈ ਇੱਧਰ, ਚੱਕੋ ਬਈ। ਲੈ ਆਹ ਚੱਕੋ,
ਵੱਡੀ ਤੋਂ ਵੱਡੀ ਦੁਕਾਨ ਹੋਊਗੀ।
ਵੱਡੀ ਤੋਂ ਵੱਡੀ ਦੁਕਾਨ ਆ ਕੱਪੜਿਆਂ ਦੀ। ਤੇ ਇਹ ਕੰਧ ਸ਼ੁਰੂ ਤੋਂ ਨਹੀਂ ਹੋ ਗਈ, ਆਹ ਹੋ ਗਈ ਨਾ, ਆਹ ਸਾਹਮਣੇ ਕਿਲੇ ਦੀ ਕੰਧ ਆ ਗਈ ਤੇ ਆਹ ਸਾਹਮਣੇ ਆਪਣੇ ਬਿਲਕੁਲ ਕਿਲੇ ਦੀ ਕੰਧ ਆ ਗਈ, ਤੇ ਤਾਂ ਹੀ ਇਹਨੂੰ ਕਿਲਾ ਮਾਰਕੀਟ ਕਹਿੰਦੇ ਨੇ ਫਿਰ।
ਆਹ ਹੋ ਗਿਆ ਬਸ। ਹਾਂ ਹਾਂ ਹਾਂ, ਉਹਦੇ ਉਧਰੋਂ ਕਿਲੇ ਦਾ ਗੇਟ ਆ ਗਿਆ ਉੱਪਰ ਦਾ।
ਹਾਂ ਉਹ ਉਹ ਦੇਖੋ ਹੁਣ ਆਪਾਂ ਇੱਧਰ ਨੂੰ।
ਆਹ ਆਹ ਸਾਰੀਆਂ ਦੁਕਾਨਾਂ ਨਾ ਕਿਲੇ ਦੀਆਂ ਨੇ, ਇਹ ਕਿਲੇ ਦੇ ਵਿੱਚੋਂ ਕੱਢੀਆਂ ਹੋਈਆਂ ਨੇ, ਮਤਲਬ ਕਿਲੇ ਦੇ ਅੰਡਰ ਆਉਂਦੀਆਂ ਨੇ ਦੁਕਾਨਾਂ, ਉਹਨਾਂ ਨੇ ਰੈਂਟ ਤੇ ਦਿੱਤੀਆਂ ਹੋਈਆਂ ਨੇ ਇਹ।
ਠੀਕ ਆ, ਇਹ ਸਾਰੀਆਂ ਦੁਕਾਨਾਂ। ਠੀਕ ਆ। ਅੱਛਾ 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 ਅੱਛਾ।
ਹਾਂ, ਬਹੁਤ ਪੁਰਾਣੀਆਂ ਨੇ ਐ, ਮਤਲਬ ਇੱਕ ਬੰਦੇ ਕੋਲ ਦੁਕਾਨ ਬਹੁਤ ਬਹੁਤ ਸਾਲ ਹੋ ਗਏ ਉਹਦੇ ਕੋਲ ਹੀ ਆ।
ਠੀਕ। ਅੱਛਾ।
ਉਹ ਇਹ ਕਿਹੜਾ ਐਂ ਬਦਲਦੀਆਂ ਨੇ ਦੁਕਾਨਾਂ, ਬਹੁਤ ਬਹੁਤ ਸਾਲਾਂ ਦੀਆਂ ਉਵੇਂ ਉਵੇਂ ਹੀ ਨੇ।
ਠੀਕ ਆ। ਹਾਂ, ਤੇ ਆਹ ਸਾਰਾ ਕਿਲ੍ਹਾ ਉੱਪਰ ਆ, ਥੱਲੇ ਦੁਕਾਨਾਂ ਸਾਰੀਆਂ। ਤੇ ਆਪਾਂ ਚੱਲਦੇ ਹਾਂ ਅੱਗੇ। ਕੱਪੜੇ ਬਾਈ ਬਾਹਲੀਆਂ ਨੇ, ਕੱਪੜਾ ਬਾਈ ਬਹੁਤ ਆ ਪਟਿਆਲੇ 'ਚ।
ਹੂੰ। ਹਾਂ
ਸ਼ਾਹੀ ਸ਼ਹਿਰ ਪਟਿਆਲਾ ਹੈ।
ਹਾਂ, ਉਹ ਵੀ ਥੋੜਾ ਕਹਿੰਦੇ ਨੇ ਸ਼ਾਹੀ ਸ਼ਹਿਰ ਪਟਿਆਲਾ।
ਸਹੀ ਗੱਲ, ਸਹੀ ਗੱਲ ਆ। ਆ ਇੱਧਰ ਪੈਂਟਾਂ ਪੁੰਟਾਂ ਵਾਲੀ ਆ ਗਈ, ਦੇਖੋ। ਆ ਇੱਧਰ ਕੱਪੜੇ ਵਾਲੀਆਂ ਆ ਗਈਆਂ। ਆ ਇੱਧਰ ਭੂਰੇ ਵਗੈਰਾ, ਚੁੰਨੀਆਂ, ਚਾਦਰਾਂ, ਪਰਦੇ। ਲੈ ਭਾਈ, ਆ ਜੁੱਤੀਆਂ ਵਾਲੀ ਆ ਗਈ ਇੱਧਰ। ਉਹ ਆ ਗਈ ਸਾਹਮਣੇ ਜੁੱਤੀ ਵਾਲੀ ਹੈ ਨਾ।
ਹਾਂ,
ਤੇ ਉਹ ਸਾਹਮਣੇ ਇੱਕ ਹੋਰ ਆ ਗਈ ਜੁੱਤੀਆਂ ਵਾਲੀ।
ਇਹਦਾ ਹਲੇ ਕੀ ਆ, ਤੈਨੂੰ ਮਤਲਬ ਜਿਹੜੀਆਂ ਸਿਰੇ ਦੀਆਂ ਪੰਜਾਬੀ ਜੁੱਤੀਆਂ ਮਿਲਦੀਆਂ ਨੇ ਉਹ ਵੀ ਦਿਖਾਵਾਂਗੇ ਆਪਾਂ।
ਹੂੰ। ਹਾਂ।
ਉਹ ਬਾਜ਼ਾਰ ਉਧਰ ਲੈਦਾ ਹੀ ਆ, ਉਹ ਉਹਦਾ ਅਲੱਗ ਤੋਂ ਹੀ ਦੁਕਾਨਾਂ ਬਣੀਆਂ ਹੋਈਆਂ ਨੇ ਸਾਈਡ ਤੇ।
ਅੱਛਾ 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 ਅੱਛਾ।
ਇੱਧਰ ਨੂੰ ਜਾਣਾ ਆਪਾਂ।
ਤੇ ਆਪਾਂ ਹੁਣ ਇੱਥੇ ਇੱਧਰ ਨੂੰ ਚੱਲਦੇ ਹਾਂ। ਤੇ ਆਹ ਭਾਈ ਲੈਣੇ ਹੁਣ।
ਅੱਗੇ ਲਾ ਗਿਆ ਸਾਹਮਣੇ,
ਹਾਂ, ਕਿਲ੍ਹਾ ਆ ਗਿਆ ਸਾਹਮਣੇ।
ਇਹਨੂੰ ਹੁਣ ਆਹ ਆਹ ਰੰਗ ਕਰਿਆ, ਪਹਿਲਾਂ ਇਹੋ ਜਿਹਾ ਹੁੰਦਾ ਸੀ ਇਹ।
ਅੱਛਾ, ਪਹਿਲਾਂ ਇਹ ਇਹੋ ਜਿਹਾ ਹੁੰਦਾ ਸੀ ਤੇ ਹੁਣ ਇਹਨੂੰ ਆਹ ਰੰਗ, ਚਿੱਟਾ ਰੰਗ ਕਰਤਾ ਨੀ।
ਹਾਂ, ਇਹਦੀ ਰੈਨੋਵੇਸ਼ਨ ਚੱਲ ਰਹੀ ਆ ਹੁਣ।
ਠੀਕ ਆ। ਤਾਂ ਬਹੁਤ ਵੱਡਾ ਬਾਜ਼ਾਰ ਆ ਜੀ।
ਬਹੁਤ ਵੱਡਾ।
ਹੂੰ, ਤੇ ਬਾਕੀ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ ਪਟਿਆਲੇ ਦੇ ਵਿੱਚੋਂ। ਦੇਖੋ ਇੱਧਰ ਆਹ ਸਾੜੀਆਂ ਭਾਈ ਇੱਧਰ, ਠੀਕ ਆ। ਆਹ ਜੁੱਤੀਆਂ ਇੱਧਰ ਭਾਈ,
ਆਹ ਜੁੱਤੀ ਵਾਲੀਆਂ।
ਆਹ ਜੁੱਤੀਆਂ ਵਾਲੀਆਂ ਭਾਈ ਇੱਧਰ, ਆਹ ਵੀ ਜੁੱਤੀਆਂ ਆ ਗਈਆਂ ਇੱਧਰ। ਤੇ ਆਹ ਆ ਗਈਆਂ ਜੁੱਤੀਆਂ ਇੱਧਰ। ਠੀਕ ਆ ਜੀ। ਆਹ ਕਿਲ੍ਹਾ ਸਾਰਾ ਉੱਪਰ।
ਹਾਂ
ਤੇ ਇੱਧਰ ਸੁਰਖੀ ਬਿੰਦੀ ਦੀ ਆ ਗਈਆਂ ਨਾ।
ਹਾਂ
ਹੂੰ, ਅੱਛਾ, ਆਹ ਕਿਲ੍ਹਾ ਹੈ, ਆਹ ਕਿਲ੍ਹਾ ਆ ਗਿਆ ਸਾਰਾ।
ਹਾਂ ਹਾਂ।
ਹਾਂ, ਸਿੱਧਾ ਜਾਣਾ ਆਪਾਂ ਨੇ, ਸਿੱਧਾ ਜਾਣਾ ਹੈ।
ਹੂੰ ਹੂੰ ਅੱਛਾ,
ਅੱਛਾ, ਆ ਗਿਆ ਕਿਲ੍ਹਾ, ਕਿਲ੍ਹਾ ਗੇਟ ਆ ਗਿਆ।
ਇਹ ਮੇਨ ਗੇਟ ਆ ਬਾਈ ਕਿਲੇ ਦਾ।
ਠੀਕ ਆ। ਲਓ ਵੀ, ਆਹ ਕਿਲ੍ਹੇ ਦਾ ਗੇਟ ਆ ਗਿਆ ਇੱਧਰ, ਮੇਨ ਗੇਟ।
ਮਾਰਕੀਟ ਸਾਰੀ ਕਿਲੇ ਦੇ ਆਲੇ ਦੁਆਲੇ ਸਮਝ ਲਈ ਆਪਾਂ ਇੱਕ ਤਰ੍ਹਾਂ ਦੀ।
ਹਾਂ, ਉਹ ਫੁਲਕਾਰੀਆਂ ਫੁਲਕੂਰੀਆਂ ਆ ਗਈਆਂ ਅੱਗੇ, ਫੁਲਕਾਰੀਆਂ, ਚੁੰਨੀਆਂ, ਫੁਲਕਾਰੀਆਂ ਵਾਧੂ ਨੇ।
ਹਾਂ,
ਦੇਖੋ ਲਾਲ ਲਾਲ ਹੀ ਦਿਖਦੀ ਹੋਣਗੀਆਂ ਤੁਹਾਨੂੰ ਵੀਡੀਓ 'ਚ। ਦੇਖੋ ਉਧਰ ਆ ਚੱਕੋ ਭਾਈ, ਲਓ ਵੀ ਦੇਖੋ।
ਫੁਲਕਾਰੀ ਬਹੁਤ ਮਸ਼ਹੂਰੀ ਆ ਆਪਣੇ, ਮਤਲਬ ਮਸ਼ਹੂਰ ਆ ਪਟਿਆਲੇ ਦੀ।
ਹਾਂ ਹਾਂ, ਆ ਦੇਖੋ ਵੀ ਸਾਰੀ ਇੱਧਰ, ਇੱਧਰ ਦੇਖੋ ਸਾਰੀ ਮਾਰਕੀਟ। ਆਹ ਦੇਖੋ ਇੱਧਰ, ਤੇ ਆਹ ਦੇਖੋ ਇੱਧਰ ਸਾਰੀ ਮਾਰਕੀਟ। ਆ ਇੱਧਰ ਭਾਂਡਿਆਂ ਦੀ ਆ ਗਈ, ਠੀਕ ਆ। ਆ ਇੱਧਰ ਆ ਗਈ ਫੁਲਕਾਰੀਆਂ ਦੀ। ਆ ਭਾਂਡਿਆਂ ਦੀਆਂ ਆ ਗਈਆਂ ਨਾ ਸਾਰੀਆਂ, ਆ ਸਾਰੀਆਂ ਭਾਂਡਿਆਂ ਦੀਆਂ ਆ ਗਈਆਂ ਇੱਧਰ।
ਹਾਂ
ਤੇ ਇੱਥੋਂ ਸਾਰੀ ਭਾਂਡੇ ਦੀ ਮਾਰਕੀਟ ਸਟਾਰਟ ਹੋ ਗਈ। ਆਹ ਵੀ ਸਾਰੀ ਇੱਧਰ ਆਹ ਆ ਗਈ ਇੱਧਰ ਭਾਂਡਿਆਂ ਦੀ, ਆਹ ਸਾਰੀ ਭਾਂਡਿਆਂ ਦੀ ਆ ਗਈ। ਆਹ ਆ ਗਈ ਇੱਧਰ। ਹਾਲੇ ਜੁੱਤੇ ਵਾਲੀ ਅੱਗੇ ਆਉਣੀ ਆ ਮਾਰਕੀਟ ਹੈ, ਜੁੱਤੇ ਵਾਲੀ ਹਜੇ ਅੱਗੇ ਆਉਣੀ ਆ ਮਾਰਕੀਟ ਹੈ।
ਹੈ ਉਹ ਉਧਰਲੀ ਸਾਈਡ ਆਪਾਂ ਜਿੱਧਰ ਪਾਰਕਿੰਗ 'ਚ ਨਹੀਂ ਲਾਇਆ ਸੀ ਮੋਟਰਸਾਈਕਲ, ਉੱਥੇ ਹੁੰਦੀਆਂ ਨੇ ਵੱਡੀਆਂ ਵੱਡੀਆਂ ਦੁਕਾਨਾਂ, ਉਹ ਪਰਲੇ ਪਾਸੇ।
ਅੱਛਾ ਅੱਛਾ ਅੱਛਾ, ਉਹ ਵੀ ਉਹ ਵੀ ਦਿਖਾ ਦਾਂਗੇ ਚੱਲ। ਤੇ ਹੁਣ ਆਪਾਂ ਸਿੱਧਾ ਹੀ ਜਾਣਾ।
ਬਸ ਇੱਥੋਂ ਦੁਕਾਨਾਂ ਮੁੱਕ ਜਾਂਦੀਆਂ ਨੇ।
ਅੱਛਾ, ਹੁਣ ਆਪਾਂ ਜੁੱਤੀ ਵਾਲੀ ਦਿਖਾ ਦਾਂਗੇ ਹਨਾ।
ਹਾਂ ਹਾਂ ਹਾਂ, ਆ ਇੱਥੇ ਸਾਰੀਆਂ ਭਾਂਡੇ ਵਾਲੀਆਂ ਆ ਗਈਆਂ ਦੁਕਾਨਾਂ ਆਲੇ ਦੁਆਲੇ।
ਠੀਕ ਹੈ, ਹੁਣ ਜੁੱਤੀ ਵਾਲੀ ਦਿਖਾ ਦਾਂਗੇ ਮਾਰਕੀਟ ਹੁਣ। ਆਹ ਇਹਦੇ ਭਾਂਡੇ ਵਾਲੀ ਆ ਗਈਆਂ, ਠੀਕ ਆ। ਚੱਕੋ, ਲਓ ਵੀ ਇੱਧਰ ਆ ਗਈਆਂ ਸਾਰੀਆਂ ਜੁੱਤੀ ਵਾਲੀਆਂ ਦੁਕਾਨਾਂ। ਤੇ ਜਿਵੇਂ ਆਹ ਹੋ ਗਈ ਇੱਧਰ ਪੰਜਾਬੀ ਜੁੱਤੀ ਵੀ ਤੁਹਾਨੂੰ ਮਿਲ ਜੂ ਇੱਥੇ। ਜਿਵੇਂ ਆਹ ਵੀ ਜੁੱਤੀ ਵਾਲੀ ਹੋ ਗਈ ਇੱਧਰ, ਆਹ ਵੀ ਜੁੱਤੀ ਵਾਲੀਆਂ ਹੋ ਗਈਆਂ ਸਾਰੀਆਂ। ਇਹ ਸਾਰੀਆਂ ਇੱਧਰ ਆ ਗਈ ਜੁੱਤੀ ਵਾਲੀਆਂ ਦੁਕਾਨਾਂ। ਆਹ ਵੀ ਜੁੱਤੀ ਵਾਲੀਆਂ ਹੋ ਗਈਆਂ ਇੱਧਰ, ਆਹ ਹੋ ਗਈਆਂ ਇੱਧਰ ਜਿਵੇਂ।
ਜਿਵੇਂ ਨਾ ਉਹ ਨੇ ਉਧਰ ਕੱਪੜੇ ਵਾਲੀਆਂ ਨੇ ਹਨਾ, ਇੱਥੇ ਆ ਲਵੇ ਲਵੇ ਸਾਰੀਆਂ ਜੁੱਤੀਆਂ ਵਾਲੀਆਂ ਨੇ।
ਤੇ ਹਾਂ, ਇੱਧਰ ਕੱਪੜੇ, ਇੱਧਰ ਜੁੱਤੀਆਂ, ਆਹ ਸਾਰੀ ਜੁੱਤੀ ਵਾਲੀ ਦੇਖੋ ਇੱਧਰ ਜੁੱਤੀ ਜੁੱਤੀ ਪਈ ਆ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੈਨੂੰ ਤੁਹਾਨੂੰ ਹੋਰ ਦਿਖਾਉਂਦੇ ਹਾਂ ਮਾਰਕੀਟ ਪਟਿਆਲੇ ਦੀ। ਤੇ ਆਹ ਆ ਗਈ ਕੱਪੜੇ ਜਿੱਧਰ ਨਾ, ਆਹ ਕੱਪੜੇ ਦੀ ਵੱਡੀ ਦੁਕਾਨ ਆ ਗਈ।
ਹਾਂ ਹਾਂ, ਆ ਵੀ ਨਾਲ ਇੱਧਰ ਕੱਪੜੇ ਦੀ ਆ ਗਈ।
ਆ ਨਾਲ ਇੱਧਰ ਵੀ, ਇੱਧਰ ਵੀ ਦੇਖੋ, ਇੱਧਰ ਵੀ ਆ, ਇੱਧਰ ਵੀ ਆ। ਅੱਛਾ, ਸਾਰੇ ਅੱਗੇ ਏਸੀ ਮਾਰਕੀਟ ਆਏ ਹੈ, ਠੀਕ ਆ।
ਹਾਂ, ਆ ਲੈ।
ਮੈਂ ਗਾਹਾਂ ਆ ਗਿਆ ਏਸੀ ਮਾਰਕੀਟ ਉਧਰ ਸਟਾ ਆ।
ਹਾਂ ਹਾਂ, ਇਹਨੂੰ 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 ਏਸੀ ਮਾਰਕੀਟ ਕਹਿੰਦੇ ਨੇ। ਆ ਸਾਰੀਆਂ ਦੁਕਾਨਾਂ ਦੇਖ ਲਓ।
ਠੀਕ ਆ, ਏਸੀ ਮਾਰਕੀਟ ਆ ਰਹੀ ਹੈ, ਠੀਕ ਆ।
ਹਾਂ,
ਲਓ ਵੀ ਇਹ ਆ ਸਾਰੀ ਏਸੀ ਮਾਰਕੀਟ ਪਟਿਆਲੇ ਦੀ। ਦੇਖੋ ਆ ਸਾਰਾ ਇੱਧਰ, ਆ ਇੱਧਰ, ਆ ਇੱਧਰ ਦੇਖੋ।
ਉਹ ਸਾਟ ਬਹੁਤ ਬਹੁਤ ਵੱਡੀਆਂ ਦੁਕਾਨਾਂ ਨੇ ਉਰੇ।
ਹੂੰ, ਆ ਦੇਖੋ ਇੱਧਰ।
ਥੱਲੇ ਵੀ ਨੇ ਆਲੇ ਦੁਆਲੇ ਘੁੰਮ ਗਏ ਆਪਾਂ ਉੱਪਰ।
ਅੱਛਾ ਅੱਛਾ, ਆਹ ਦੇਖੋ ਇੱਧਰ ਜਿਵੇਂ
ਹਾਂ,
ਇਹ ਸਾਰੀ ਏਸੀ ਮਾਰਕੀਟ ਪਟਿਆਲੇ ਦੀ। ਚੱਕੋ ਵੀ।
ਇਹ ਮਾਰਕੀਟ ਦੇ ਵਿੱਚ ਹੀ ਐਵੇਂ ਦੱਸਦੇ ਵੀ ਇਹੀ ਇਹੀ ਬਾਜ਼ਾਰ ਦੇ ਵਿੱਚ ਹੀ ਹੈ।
ਹਾਂ, ਇਹ ਮਾਰਕ ਇਹ ਬਾਜ਼ਾਰ ਦੇ ਵਿੱਚ ਹੀ ਆ ਜੀ ਇਹ।
ਹਾਂ
ਮੂਹਰੇ ਬੋਰਡ ਲੱਗਿਆ ਹੋਇਆ, ਬੋਰਡ ਦਿਖਾਇਆ ਜੀ ਆਪਾਂ ਨੇ, ਤਾਂ ਵਿੱਚ ਹੀ ਆ।
ਹਾਂ,
ਆਹ ਪੰਜਾਬੀ ਜੁੱਤੀ ਇੱਧਰ, ਆਹ ਦੇਖੋ ਇੱਧਰ, ਤੇ ਆਹ ਦੇਖੋ ਇੱਧਰ, ਇਹ ਸਾਰੀ ਮਾਰਕੀਟ ਏਸੀ ਮਾਰਕੀਟ ਦੇ ਵਿੱਚ ਆਈ ਸਾਰਾ ਇਹ। ਇੱਧਰ ਨੂੰ ਜਾਣਾ ਆਪਾਂ, ਠੀਕ ਆ।
ਇੱਧਰ ਨੂੰ ਘੁੰਮ ਜਾਓ। ਇਹਦਾ ਜਿਵੇਂ ਮਾਲ ਨਹੀਂ ਹੁੰਦਾ ਉਵੇਂ ਬਣਾਈ ਹੋਈ ਆ।
ਹਾਂ,
ਇਹ ਅਦਾਲਤ ਮਾਰਕੀਟ ਆ ਜਿਹੜੀ, ਉਹਦੇ ਵਿੱਚ ਹੀ ਆ।
ਅੱਛਾ ਠੀਕ ਆ। ਇਹ ਜਿਹੜੇ ਅਦਾਲਤ ਮਾਰਕੀਟ ਉਹਦੇ ਵਿੱਚ ਹੀ ਆ।
ਹਾਂ,
ਆਹ ਹੋ ਗਈ ਜਿਵੇਂ ਇੱਧਰ ਹੈ ਨਾ।
ਜਿਵੇਂ ਉੱਥੇ ਦੁਕਾਨਾਂ ਨੇ ਕੱਪੜੇ ਵਾਲੀਆਂ, ਉਵੇਂ ਉਰੇ ਨੇ ਬਸ।
ਹੂੰ, ਤੇ ਅੱਛਾ ਉੱਪਰ ਨੂੰ ਜਾਂਦੇ ਨੇ।
ਉੱਪਰ ਵੀ ਜਾਂਦਾ, ਉੱਪਰ ਨੂੰ ਵੀ ਆ।
ਉੱਪਰ ਤਾਂ ਆਪਾਂ ਚੱਲ ਚੱਲੀਏ ਹੁਣ, ਉੱਪਰ ਜਾਣਾ, ਚੱਲ ਚਲੋ।
ਚੱਲਦੇ ਆ ਜਾ। ਹਾਂ ਹਾਂ
ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਇੱਧਰ ਸਾਰੀ ਮਾਰਕੀਟ, ਇਹ ਆਪਾਂ ਗਏ ਉੱਪਰ ਹਨਾ, ਇਹ ਆ ਗਏ ਆਪਾਂ ਉੱਪਰ ਜੀ।
ਹਾਂ,
ਤੇ
ਇਹ ਦੋ ਤਿੰਨ ਫਲੋਰ ਨੇ ਇਹਦੇ ਮਾਰਕੀਟ ਦੇ।
ਅੱਛਾ, ਇੱਕ ਫਲੋਰ ਫਲੋਰ ਉੱਪਰ ਆ ਇਹਦੇ, ਠੀਕ ਆ।
ਹਾਂ, ਬੇਸਮੈਂਟ ਵੀ ਹੈਗੀ ਆ ਥੱਲੇ। ਹਾਂ,
ਆਹ ਸਾਰੀ ਮਾਰਕੀਟ ਦੇ ਦੁਕਾਨਾਂ ਇੱਧਰ।
ਉੱਪਰ ਆ ਜਾ।
ਤੇ ਆਹ ਦੇਖੋ ਜੀ ਇੱਧਰ, ਆਹ ਦੇਖੋ ਭਾਈ ਇੱਧਰ
ਆ ਜੁੱਤੀਆਂ ਜੁੱਤੀਆਂ ਪਈਆਂ ਉਰੇ।
ਚੱਕੋ। ਹੂੰ, ਤੇ ਇਹ ਆ ਜੀ ਏਸੀ ਮਾਰਕੀਟ ਪਟਿਆਲੇ ਦੀ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਹੈ ਨਾ, ਉੱਪਰ ਉੱਪਰ।
ਉੱਪਰ ਉੱਪਰ
ਤੇ ਹੁਣ ਆਪਾਂ ਜਾਣਾ ਉੱਪਰ ਫੇਰ। ਤੇ ਆਹ ਆ ਗਈਆਂ ਇੱਧਰ
ਇੱਥੇ ਯਾਰ ਆਪਣੀਆਂ ਹੋ ਗਈਆਂ ਲੋਅਰਾਂ, ਸ਼ਰਟਾਂ ਹੋ ਗਈਆਂ।
ਲੋਰਾਂ ਲੂਰਾਂ, ਚੱਕੋ ਅਲਟਾਂ ਲੋਰਾਂ। ਇਹ ਤੀਜੇ ਫਲੋਰ ਤੇ ਹੈ ਨਾ।
ਇਹ ਤੀਜਾ ਫਲੋਰ ਆ ਗਿਆ, ਦੋ ਫਲੋਰ ਉਹ ਨੇ, ਇੱਕ ਬੇਸਮੈਂਟ ਆ, ਬੇਸਮੈਂਟ 'ਚ ਵੀ ਜਾਵਾਂਗੇ ਆਪਾਂ।
ਹੂੰ, ਠੀਕ ਆ। ਆਹ ਹੋ ਗਈ ਇੱਧਰ ਸਾਰੀ, ਤੇ ਆਹ ਹੋ ਗਈਆਂ ਦੁਕਾਨਾਂ ਇੱਧਰ ਸਾਰੀਆਂ, ਆਹ ਹੋ ਗਈਆਂ ਇੱਧਰ ਸਾਰੀਆਂ ਦੁਕਾਨਾਂ, ਤੇ ਆਹ ਹੋ ਗਈਆਂ ਇੱਧਰ।
ਜਿਵੇਂ ਯਾਰ ਮਾਰਕੀਟ 'ਚ ਦੁਕਾਨਾਂ ਨੇ ਨਾ, ਉਵੇਂ ਬਸ ਇਹ ਅਲੱਗ ਅਲੱਗ ਤੋਂ ਮਾਰਕੀਟ ਬਣਾਤੀ, ਹੋਰ ਤਾਂ ਕੀ ਆ।
ਹੂੰ, ਠੀਕ ਆ।
ਹਾਂ, ਇਸੀ ਮਾਰਕੀਟ ਕਹਿ ਦਿੰਦੇ ਨੇ ਇਹਨੂੰ।
ਹਾਂ ਹਾਂ
ਤੇ ਆਹ ਕੱਪੜਾ ਬਹੁਤ ਵਧੀਆ ਮਿਲਦਾ ਉਰੇ।
ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਜਾਣਾ ਹੁਣ ਆਪਾਂ ਨੇ।
ਹਾਂ, ਥੱਲੇ ਜਾਵਾਂਗੇ ਆਪਾਂ।
ਚਲੋ ਵੀ ਹੁਣ ਆਪਾਂ ਆ ਗਏ ਬੇਸਮੈਂਟ 'ਚ। ਹੁਣ ਆਪਾਂ ਬੇਸਮੈਂਟ 'ਚ ਆ ਗਏ ਨਾ, ਥੱਲੇ ਆ ਗਏ ਸਭ ਤੋਂ।
ਹਾਂ, ਬੇਸਮੈਂਟ ਇੱਥੇ ਵੀ ਦੁਕਾਨਾਂ ਨੇ।
ਹੂੰ, ਦੇਖੋ ਉਰੇ ਵੀ, ਉਰੇ ਵੀ ਦੁਕਾਨਾਂ ਨੇ ਦੇਖੋ ਇੱਧਰ ਸਾਰੀਆਂ
ਹਾਂ, ਮਾਰਕੀਟ ਮਤਲਬ ਅੱਗੇ ਜਾਂਦੀ ਨਹੀਂ ਹੈਗਾ।
ਬੰਦ ਹੀ ਆ ਨਾ ਇਹ।
ਇਹ ਇੰਨੀ ਕੁ ਬੇਸਮੈਂਟ ਆ ਜਿਹੜੀ ਸਾਰੀ ਆਲੇ ਦੁਆਲੇ।
ਹੂੰ, ਇਹ ਇਹ ਸਾਰੀ ਬੇਸਮੈਂਟ ਆ ਜੀ ਇੱਧਰ, ਸਾਰੀ ਇੱਧਰ ਬੇਸਮੈਂਟ ਆ ਇਹ।
ਇੱਧਰ ਨੇ ਦੋ ਤਿੰਨ ਮੰਜ਼ਿਲਾਂ ਨੇ ਬੇਸਮੈਂਟ ਤੇ, ਆਪਣੀਆਂ ਉੱਪਰ ਨੂੰ ਫਲੋਰ ਲੱਗੀਆਂ ਪਈਆਂ। ਇਹ ਵੀ ਆਪਾਂ ਦਿਖਾਵਾਂਗੇ ਕੱਲ੍ਹ ਨੂੰ ਨੀਚੇ ਸਾਰਾ ਆਪਾਂ।
ਚੱਕੋ ਬਈ, ਇਹ ਤੀ ਸਾਰੀ ਏਸੀ ਮਾਰਕੀਟ ਆਪਾਂ ਤੁਹਾਨੂੰ ਦਿਖਾਈ ਆ ਜਿਹੜੀ।
ਇਸ ਤਰ੍ਹਾਂ ਦਾ ਸਾਰਾ ਸਮਾਨ ਤੁਹਾਨੂੰ ਪਟਿਆਲੇ ਦੇ ਬਾਜ਼ਾਰ 'ਚ ਦੇਖਣ ਨੂੰ ਮਿਲ ਜੂ। ਬਾਕੀ ਨਾਲ ਬਾਈ ਕੋਲ ਜਵੈਲਰੀ ਵਾਲਾ ਸਮਾਨ।
ਆ ਜੁਐਲਰੀ ਵੀ ਆਪਣੀ ਹੈ ਜੀ। ਇਹ ਮਹਿੰਦੀ ਮਹਿੰਦੀ ਵੀ ਸਾਡਾ ਭਰਾ ਹੀ ਲਾਉਂਦਾ ਵਾ।
ਅੱਛਾ।
ਇਹਦੇ ਦਾਦਾ ਜੀ ਕੰਮ ਕਰਿਆ ਕਰਦੇ ਸੀ ਜੁੱਤੀ ਦਾ ਪਹਿਲਾਂ।
ਕਿਵੇਂ ਕਿਵੇਂ ਬਾਈ?
ਮੇਰੇ ਦਾਦਾ ਇਹਦੇ ਦਾਦਾ ਜੀ ਕੰਮ ਕਰਿਆ ਕਰਦੇ ਸੀ ਕੋਈ ਫੈਕਟਰੀ ਦਾ, ਤਾਂ ਇਹਦੇ ਫਾਦਰ ਸਾਹਿਬ ਨੇ ਸੰਭਾਲਿਆ, ਹੁਣ ਇਹੀ ਕੰਮ ਕਰਦਾ।
ਅੱਛਾ ਅੱਛਾ,
ਕਹਿੰਦੇ ਆ ਨਾ ਕਿ ਅਗਰ ਆਪਾਂ ਪੜ੍ਹੇ ਲਿਖੇ ਨਹੀਂ ਆ ਤਾਂ ਵੀ ਆਪਣਾ ਕੰਮ ਵੀ ਆਪਾਂ ਹੱਥ ਦਾ ਕਰਕੇ ਕਾਮਯਾਬ ਹੋ ਸਕਦੇ ਆ।
ਮੈਂ ਹੁਣ ਕੰਮ ਕਰਦਾ। ਠੀਕ ਹੈ ਠੀਕ ਹੈ
ਇਹ ਬੰਦਾ ਅੱਜ ਆਪਣਾ ਰੁਜ਼ਗਾਰ ਚਲਾ ਰਿਹਾ, ਬੇਸ਼ੱਕ ਪੜ੍ਹਿਆ ਲਿਖਿਆ ਨਹੀਂ ਹੈ, ਪਰ ਹੱਥ ਦਾ ਇਹਨੂੰ ਸਾਰਾ ਕੰਮ ਆਉਂਦਾ। ਇਹ ਆਪਣੇ ਘਰੇ ਬਣਾ ਕੇ ਫੈਮਿਲੀ ਨਾਲ ਮਿਹਨਤ ਕਰਕੇ ਜੁੱਤੀਆਂ ਇੱਥੇ ਲਾ ਕੇ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ।
ਠੀਕ ਹੈ ਠੀਕ ਹੈ। ਲਓ ਵੀ ਬਾਈ ਦੇਖੋ, ਆਪ ਬਣਾ ਕੇ ਜੁੱਤੀਆਂ ਤਿਆਰ ਕਰਦਾ।
ਹਾਂਜੀ ਸਰ।
ਕਿੰਨੇ ਸਾਲ ਹੋ ਗਏ ਬਾਈ ਤੁਹਾਨੂੰ ਆਹ ਕੰਮ ਕਰਦਿਆਂ ਨੂੰ?
ਮੇਰੇ ਫਾਦਰ ਸਾਹਿਬ ਨੂੰ ਤਾਂ ਹੋ ਗਏ ਚਾਲੀ ਸਾਲ ਜੀ, ਮੈਨੂੰ ਤਾਂ ਅੱਠ ਸਾਲ ਹੋਏ ਨੇ ਉਰੇ,
ਅੱਛਾ, ਫਾਦਰ ਸਾਹਿਬ ਤੋਂ। ਠੀਕ ਹੈ ਠੀਕ ਹੈ, ਯਾਨੀ ਕਿ ਚਾਲੀ ਸਾਲ ਉਹਨਾਂ ਨੂੰ, ਅੱਠ ਸਾਲ ਤੁਹਾਨੂੰ, ਕੋਈ ਅੜਤਾਲੀ
ਅੱਠ ਸਾਲ ਮੈਨੂੰ ਹੋ ਗਏ ਜੀ।
ਫੈਮਿਲੀ ਕੰਮ ਹੈ।
ਪੰਜਾਹ ਸਾਲ ਵਾਂਗ ਹੋ ਗਿਆ।
ਹਾਂਜੀ
ਠੀਕ ਹੈ। ਕਿੰਨੀ ਕਿਰਾਏ ਜੁੱਤੀ ਕਿੰਨਾ ਟਾਈਮ ਚੱਲਦੀ ਹੈ, ਗਾਰੰਟੀ ਵਗੈਰਾ ਇਹਦੀ?
ਭਾਜੀ, ਇਹ ਸਿਲਾਈ ਜੁੱਤੀ ਹੈ ਜੀ, ਇਹ ਚੱਲ ਜਾਂਦੀ ਹੈ ਪੰਜ ਛੇ ਮਹੀਨੇ।
ਅੱਛਾ, ਹੂੰ, ਠੀਕ, ਹੋਰ ਵੱਧ ਜਾਂਦੀ ਹੈ।
ਜੇ ਸੋਲ ਲਵਾਓਗੇ ਥੱਲੇ ਤਾਂ ਇਹਦੀ ਲਾਈਫ ਹੋਰ ਵੱਧ ਜਾਂਦੀ ਹੈ, ਸਾਲ ਵੱਧ ਜਾਂਦੀ ਹੈ, ਤਾਂ ਕਿ ਡੋਰ ਨਾ ਘਸੇ।
ਠੀਕ ਹੈ ਠੀਕ ਹੈ।
ਆ ਡੋਰ ਘਸੇਗੀ ਤਾਂ ਜੁੱਤੀ ਉਖੜੇਗੀ, ਤਾਂ ਸੋਲ ਲਵਾ ਕੇ ਇਹਦੀ ਲਾਈਫ ਹੋਰ ਵੱਧ ਜਾਂਦੀ ਹੈ।
ਹਾਂਜੀ, ਇਹ ਕੁੜੀਆਂ ਵਾਲੀਆਂ ਹੁੰਦੀਆਂ ਜਾਂ ਮੁੰਡੇ ਵਾਲੀਆਂ ਵੀ?
ਐਸ ਮੁੰਡਿਆਂ ਵਾਲੀ ਹੁੰਦੀ ਪਰ ਸਾਡੀ ਦੁਕਾਨ ਤੇ ਉਹ ਕੁੜੀਆਂ ਦੀ ਵੈਰਾਈਟੀ ਉਰੇ ਹੈ, ਕਿਉਂਕਿ ਸਾਰਾ ਬਾਜ਼ਾਰ ਹੀ ਕੁੜੀਆਂ ਦਾ ਅੱਜ ਕੱਲ੍ਹ।
ਦੁਕਾਨ ਤੇ ਦੁਕਾਨ। ਠੀਕ ਹੈ ਠੀਕ ਹੈ। ਹਾਂ ਹਾਂ, ਸਹੀ ਹੈ। ਲਓ ਵੀ ਦੇਖੋ, ਇਧਰੋਂ ਸਾਰੀ ਮਾਰਕੀਟ ਦੇਖ ਕੇ ਆਪਾਂ ਆ ਗਏ ਤੇ ਹੁਣ ਚੱਲਦੇ ਹਾਂ ਡਾਇਮੰਡ ਪਲਾਜ਼ਾ ਦੇ ਅੰਦਰ। ਤੇ ਇੱਥੇ ਵੀ ਸਾਰਾ ਵੱਡੀਆਂ ਵੱਡੀਆਂ ਦੁਕਾਨਾਂ ਨੇ ਉਰੇ, ਲਹਿੰਗੇ ਵਾਲੀਆਂ ਦੁਕਾਨਾਂ ਤੇ ਸ਼ੇਰਵਾਨੀ ਵਾਲੀਆਂ ਦੁਕਾਨਾਂ, ਵਿਆਹਾਂ ਦਾ ਸਮਾਨ ਸਾਰਾ ਮਿਲਦਾ ਡਾਇਮੰਡ ਪਲਾਜ਼ਾ ਦੇ ਵਿੱਚ। ਕਾਫੀ ਸਾਰੀਆਂ ਦੁਕਾਨਾਂ ਨੇ ਇਹਦੇ ਅੰਦਰ। ਆ ਦੇਖੋ, ਜਿਵੇਂ ਆਹ ਸ਼ੇਰਵਾਨੀ ਰੱਖੀ ਹੋਈ ਆ, ਲਹਿੰਗਾ ਰੱਖਿਆ ਹੋਇਆ, ਇਸ ਤਰ੍ਹਾਂ ਦੀਆਂ ਬਹੁਤ ਦੁਕਾਨਾਂ ਨੇ। ਇਹ ਆਪਾਂ ਚੱਲਦੇ ਹਾਂ ਅੰਦਰ। ਅਲੱਗ-ਅਲੱਗ ਸ਼ਾਪਸ ਬਣੀਆਂ ਹੋਈਆਂ ਨੇ, ਜਿਵੇਂ ਏਸੀ ਮਾਰਕੀਟ ਸੀ ਨਾ, ਉਸੇ ਤਰ੍ਹਾਂ ਇਹ ਵੀ, ਇਹ ਬਾਜ਼ਾਰ ਵੀ। ਆ ਦੇਖੋ, ਆਹ ਦੁਕਾਨਾਂ ਨੇ, ਜਿਵੇਂ ਆਹ ਲਹਿੰਗੇ ਟੰਗੇ ਹੋਏ ਨੇ, ਵਿਆਹਾਂ ਵਾਲੇ ਲਹਿੰਗੇ ਸਾਰੇ, ਉਹ ਸਮਾਨ ਇੱਥੇ। ਆ ਜਵੈਲਰੀ ਵਾਲੀ ਆ ਗਈ ਜਿਵੇਂ ਸਾਹਮਣੇ, ਆ ਸ਼ੇਰਵਾਨੀ ਵਾਲੀ ਆ ਗਈ। ਲਓ ਜੀ, ਇਹ ਵੀ ਏਸੀ ਮਾਰਕੀਟ ਤੋਂ ਆ ਗਿਆ ਹਨਾ ਬਾਈ ਅਮਰਤ, ਜਿਵੇਂ ਏਸੀ ਮਾਰਕੀਟ ਸੀ। ਤੇ ਥੱਲੇ ਵੀ ਦੁਕਾਨਾਂ ਹੈਗੀਆਂ ਨੇ ਇਹਦੇ ਅੰਦਰ, ਦੇਖੋ, ਦੇਖ ਸਕਦੇ ਹੋ, ਜੁੱਤੀਆਂ ਵਾਲੀ ਆ ਗਈ ਜਿਵੇਂ ਹਨਾ। ਇਹ ਵੀ ਥੱਲੇ ਵੀ ਚੱਲਦੇ ਹਾਂ ਆਪਾਂ, ਇਹ ਵੀ ਦੇਖ ਕੇ ਆਉਂਦੇ ਆ ਥੱਲੇ ਵਾਲੀਆਂ ਵੀ। ਇਹ ਵੀ ਬਸ ਮਾਰਕੀਟ ਦੇ ਵਿੱਚ ਹੈ ਤੇ ਸਾਹਮਣੇ ਹੀ ਬਾਜ਼ਾਰ ਆ ਤੇ ਬਾਜ਼ਾਰ ਦੇ ਵਿੱਚੋਂ ਹੀ ਰਾਹ ਐਂਟਰ ਹੁੰਦਾ। ਲਓ ਵੀ, ਆ ਇੱਥੇ ਵੀ ਦੁਕਾਨਾਂ ਨੇ ਸਾਰੀਆਂ, ਜਿਵੇਂ ਨਾ ਏਸੀ ਮਾਰਕੀਟ ਦੇ ਵਿੱਚ ਨੇ ਉਸੇ ਤਰ੍ਹਾਂ ਇੱਥੇ ਵੀ। ਆ ਵਿਆਹ ਵਾਲਾ ਆ ਗਿਆ ਸਾਰਾ ਸਮਾਨ, ਦੇਖ ਸਕਦੇ ਹੋ। ਲਓ ਜੀ, ਬਾਕੀ ਆ ਲਹਿੰਗੇ ਵਗੈਰਾ ਆ ਗਏ, ਆਹ ਸ਼ੇਰਵਾਨੀ ਆ ਗਈ। ਜ਼ਿਆਦਾ ਇਸ ਡਾਇਮੰਡ ਪਲਾਜ਼ੇ ਦੇ ਵਿੱਚ ਵਿਆਹਾਂ ਵਾਲੀ ਸਮਾਨ ਆ ਸਾਰਾ। ਆ ਪਿਆ ਸਾਰਾ ਵਿਆਹਾਂ 'ਚ ਵਰਤਿਆ ਜਾਂਦਾ ਜਿਹੜਾ ਸਮਾਨ। ਲਓ ਜੀ, ਡਾਇਮੰਡ ਪਲਾਜ਼ਾ ਵੀ ਤੁਹਾਨੂੰ ਦਿਖਾਤਾ ਆਪਾਂ। ਤੇ ਹੁਣ ਆਪਾਂ ਚੱਲਦੇ ਆਂ ਬਾਈ ਅਮਰਤ ਜੁੱਤੀਆਂ ਵਾਲੀ ਸਾਈਡ ਹਨਾ, ਜਿਹੜੀ ਜੁੱਤੀਆਂ ਵਾਲੀ ਸਾਈਡ ਆ।
ਹਾਂ,
ਇਹ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਆ, ਜਿਹੜਾ ਡਾਇਮੰਡ ਪਲਾਜ਼ਾ ਇੱਥੇ ਵਿਆਹਾਂ ਵਾਲੀ ਸਮਾਨ ਆ ਜ਼ਿਆਦਾਤਰ, ਤੇ ਲਹਿੰਗੇ ਹੋ ਗਏ ਜਿਵੇਂ ਸ਼ੇਰਵਾਨੀਆਂ। ਬਾਕੀ ਆ ਸਾਰੀ ਮਾਰਕੀਟ ਆ ਗਈ।
ਤੇ ਆਹ ਸਾਰੀ ਇੱਧਰ ਪਾਰਕਿੰਗ ਹੈ ਜੀ, ਇਹ ਇੱਧਰ ਹੀ ਨਾਲ ਹੀ ਜੁੱਤੇ ਦੇ ਦੁਕਾਨਾਂ ਨੇ, ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਹੁਣ। ਲਓ ਵੀ ਆਪਾਂ ਏਸੀ ਮਾਰਕੀਟ ਤੋਂ ਅੱਗੇ ਆ ਗਏ ਤੀ ਹੁਣ, ਮੰਨ ਲਾ ਕਿ ਉੱਥੋਂ ਪਾਰਕਿੰਗ ਦੀ ਸਾਈਡ ਹੀ ਆ ਗਏ ਤੀ ਨਾ,
ਹਾਂ, ਪਾਰਕਿੰਗ ਦੇ ਨਾਲ ਹੀ ਨੇ ਦੁਕਾਨਾਂ।
ਪਾਰਕਿੰਗ ਨਾਲ ਹੀ ਦੁਕਾਨਾਂ ਨੇ ਇਹ ਸਾਰੀਆਂ। ਤੇ ਇੱਥੇ ਜੁੱਤੀਆਂ ਵਾਲੀਆਂ ਵੀ ਨੇ, ਜਿਵੇਂ ਪਰਦੇ ਪੁਰਦੇ ਹੋ ਗਏ, ਸੂਟਾਂ ਵਾਲੀਆਂ ਸਾਰੀਆਂ ਦੁਕਾਨਾਂ ਮੰਨ ਲਾ ਮਿਕਸ ਜਿਹੀਆਂ ਨੇ ਉਰੇ।
ਹਾਂ ਹੂੰ, ਅੱਗੇ ਵੀ ਹੈਗੀਆਂ ਨੇ ਪੰਜਾਬੀ ਜੁੱਤੀ ਵਾਲੀਆਂ।
ਹਾਂ, ਬਾਕੀ ਅੱਗੇ ਹੈਗੀਆਂ ਨੇ, ਅੱਗੇ ਤੁਹਾਨੂੰ ਦਿਖਾ ਦਿੰਦੇ ਆ ਹੋਰ,
ਹਾਂ,
ਜਿਵੇਂ ਆਹ ਪਰਦੇ ਵਾਲੀਆਂ ਹੋ ਗਈਆਂ ਇੱਧਰ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਕਿੰਨੀ ਕੁ ਲੰਬੀ ਆ ਮਾਰਕੀਟ?
ਇਹ ਤਾਂ ਉੱਥੇ ਤੱਕ ਆ ਬਸ।
ਅੱਛਾ, ਉੱਥੇ ਤੱਕ ਆ, ਇਹ ਉੱਥੇ ਤੱਕ ਆ ਜੀ ਇਹ।
ਆਹ ਦੇਖ ਜੁੱਤੀਆਂ ਵਾਲੀ ਆਹ ਆ ਗਈ ਦੁਕਾਨ ਹੈ ਨਾ, ਉਹ ਆ ਗਈ।
ਹਾਂ, ਆਹ ਆ ਗਈ ਇੱਧਰ, ਜਿਵੇਂ ਆਹ ਆ ਗਈਆਂ ਇੱਧਰ, ਮੰਨ ਲਓ ਜੇ ਆਰ ਜੁੱਤੀਆਂ, ਪੰਜਾਬੀ ਜੁੱਤੀ ਜੇ ਆਰ, ਆਹ ਆ ਗਈ ਇੱਧਰ। ਵੱਡੀਆਂ ਦੁਕਾਨਾਂ ਨੇ ਮੰਨ ਲਾ ਇਹ, ਜਿਵੇਂ ਆਹ ਆ ਗਈਆਂ ਜੀ ਪੰਜਾਬੀ ਜੁੱਤੀ।
ਹਾਂ, ਇਹ ਬੜੀਆਂ ਦੁਕਾਨਾਂ ਆ ਗਈਆਂ। ਉਧਰ ਅੱਗੇ ਵੀ ਆ ਆ ਸਾਰੀਆਂ।
ਹਾਂ,
ਆ ਇੱਥੇ ਇੱਥੇ ਪੰਜਾਬੀ ਜੁੱਤੀਆਂ ਵਾਲੀਆਂ ਵੱਧ ਨੇ ਦੁਕਾਨਾਂ।
ਇੱਥੇ ਪੰਜਾਬੀ ਜੁੱਤੀ ਦੀ ਦੁਕਾਨ ਵੱਧ ਆ।
ਹਾਂ
ਜਿਵੇਂ ਆਹ ਸਾਰੀ ਪੰਜਾਬੀ ਜੁੱਤੀ ਪਈ ਆ, ਦੇਖੋ ਉੱਪਰ ਲਿਖਿਆ ਵੀ ਹੋਇਆ ਬੀ ਐਲ ਪੰਜਾਬੀ ਜੁੱਤੀ, ਠੀਕ ਆ।
ਹਾਂ ਹਾਂ ਹਾਂ।
ਉੱਧਰ ਪੰਜਾਬੀ ਜੁੱਤੀ ਸਟੋਰ ਹੋਏ। ਲਓ ਵੀ ਇਹ ਤੀ ਪਟਿਆਲੇ ਦਾ ਬਾਜ਼ਾਰ। ਮੁੜਨਾ ਵੀ ਉਰੋਂ ਆਪਾਂ ਨੇ ਅੱਗੇ ਜਾਣਾ ਹੁਣ?
ਮੋਨਾ ਕਹਾ ਤਾਂ ਮਤਲਬ ਨਾਰਮਲ ਦੁਕਾਨਾਂ ਨੇ ਹੋਰ।
ਬਸ ਆਹ ਨਾਰਮਲ ਦੁਕਾਨਾਂ ਆ ਗਈਆਂ ਜੀ, ਇਹ ਤੁਸੀਂ ਇੱਧਰੋਂ ਆ ਸਕਦੇ ਹੋ, ਇਹਦੇ ਤੁਹਾਨੂੰ ਦਿਖਾ ਦਿੰਦੇ ਆ।
ਹਾਂ,
ਇਹ ਸਾਹਮਣੇ ਇੱਧਰ ਪਾਰਕਿੰਗ ਆ।
ਇਹ ਨਾਲੇ ਸੱਜੇ ਹੱਥ ਪਾਰਕਿੰਗ ਆ।
ਬਸ ਠੀਕ ਆ।
ਐਂਟਰ ਹੋਈ ਸੀ।
ਆਪਾਂ ਇੱਧਰੋਂ ਐਂਟਰ ਹੋਏ ਤੀ ਤੇ ਆਪਾਂ ਹੁਣ ਚੱਲਦੇ ਇੱਧਰ ਨੂੰ। ਇਹ ਵੀ ਸਾਰੀ ਉਹੀ ਕਿਲਾ ਮਾਰਕੀਟ ਆ, ਅਦਾਲਤ ਮਾਰਕੀਟ ਤੁਹਾਨੂੰ ਦੱਸਿਆ ਤੀ। ਜੇ ਆਪਾਂ ਪਹਿਲਾਂ ਇੱਧਰੋਂ ਆਏ ਤੀ, ਇੱਧਰੋਂ ਬਣਾਈ ਤੀ, ਆਹ ਚੌਂਕ ਹੈ ਇੱਧਰ।
ਆ ਵੀ ਦੇਖੋ ਜਵੈਲਰੀ ਵਾਲੀਆਂ ਆ ਗਈਆਂ ਨੇ,
ਤੇ ਹੁਣ ਆਹ ਵੀ ਸਾਰੀ ਮਾਰਕੀਟ ਇੱਧਰ,
ਬਾਕੀ ਹੋਰ ਸਾਰੀਆਂ ਦੁਕਾਨਾਂ
ਤੇ ਇੱਧਰ ਦੁਕਾਨਾਂ ਨੇ ਸਾਰੀਆਂ, ਸਾਰੀ ਇਹ ਮਾਰਕੀਟ ਆ ਜੀ ਇੱਧਰ।
ਆ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਚੁੰਨੀਆਂ ਦੀਆਂ ਦੁਕਾਨਾਂ ਹਨਾ, ਕੱਪੜੇ ਵਾਲੀਆਂ ਦੁਕਾਨਾਂ
ਆਹ ਕੱਪੜਿਆਂ ਦੀ ਆ ਗਈ ਇੱਧਰ, ਚੁੰਨੀਆਂ ਦੀਆਂ, ਕੱਪੜਿਆਂ ਦੀਆਂ ਸਾਰੀਆਂ ਦੁਕਾਨਾਂ ਆ ਗਈਆਂ ਇੱਧਰ। ਆ ਜਿਵੇਂ ਇੱਧਰ ਤਰਪਾਲਾਂ ਤਰਪੂਲਾਂ, ਆਹ ਭਾਂਡੇ ਹੋ ਗਏ,
ਇੱਧਰ ਜਿਹੜਾ ਘਰਾਂ 'ਚ ਵਰਤਣ ਵਾਲਾ ਸਮਾਨ ਆ ਹਨਾ, ਉਹ ਮਾਰਕੀਟ ਆ ਇਹ। ਜਿਹੜੀ ਆਹ ਸਾਈਡ ਆ, ਸਾਰਾ ਉਹ ਸਮਾਨ ਆ ਗਿਆ, ਜਿਵੇਂ ਆ ਇਹਦੇ ਮੂਹਰੇ ਪਿਆ ਸਮਾਨ।
ਦੇਖੋ ਜੀ ਇੱਧਰ। ਲਓ ਵੀ
ਘਰੇ ਵਰਤਣ ਵਾਲਾ ਹੋ ਗਿਆ, ਆਹ ਹੋਰ ਆ ਗਿਆ।
ਆਹ ਖੇਡਾਂ ਆ ਗਈਆਂ ਇੱਧਰ ਬੱਚਿਆਂ ਦੀਆਂ।
ਦੂਸਰੀ ਸਾਈਡ ਕੱਪੜੇ ਵਾਲੀਆਂ ਦੁਕਾਨਾਂ ਸੀਗੀਆਂ, ਇੱਧਰ ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ ਸਾਰਾ।
ਆਹ ਇੱਧਰ ਤਰਪਾਲਾਂ, ਛਤਰੀਆਂ, ਆਹ ਇੱਧਰ ਸੌਦੇ ਵਾਲੀਆਂ ਆ ਗਈਆਂ।
ਪਲਾਸਟਿਕ ਵਾਲੀਆਂ ਬਾਲਟੀਆਂ ਹੋ ਗਈਆਂ। ਇੱਧਰ ਵੀ ਸਾਰਾ ਸਮਾਨ ਆ ਗਿਆ।
ਆਪਾਂ ਅੱਗੇ ਨਹੀਂ ਜਾਣਾ ਹੁਣ?
ਅੱਗੇ ਨੂੰ ਜਾਣਾ।
ਅੱਛਾ, ਤੇ ਆਪਾਂ ਅੱਗੇ ਹੀ ਜਾਣਾ ਹਲੇ। ਤੇ ਵੀਡੀਓ ਜੇ ਚੰਗੀ ਲੱਗਦੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਅੱਗੇ ਜਾਣਕਾਰੀ ਪਹੁੰਚੇ।
ਆ
ਪਟਿਆਲੇ ਦਾ ਬਾਜ਼ਾਰ ਤੁਸੀਂ ਦੇਖ ਕੇ ਜਾਓ ਆ ਕੇ।
ਆ ਬਿਸਕੁਟ ਵਗੈਰਾ ਵਾਲੀਆਂ ਆ ਗਈਆਂ, ਪਰਚੂਨ ਦੀਆਂ ਦੁਕਾਨਾਂ, ਘਰਾਂ ਦੀ ਵਰਤੋਂ ਵਾਲਾ ਸਮਾਨ ਆ ਗਿਆ।
ਆਹ ਬਿਸਕੁਟ ਆ ਗਈਆਂ ਇੱਧਰ।
ਆਹ ਸਾਰਾ।
ਲਓ ਵੀ।